ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਆਹ ਵੇਖੋ ਤੁਹਾਨੂੰ ਪਾਣੀ। ਉਹ ਸਾਰਾ ਪਾਣੀ ਪਾਣੀ ਹੋਇਆ ਪਿਆ ਜੀ। ਕੋਈ ਬੰਨਾ ਵੱਟ ਨਹੀਂ ਦਿਸਦਾ ਜੀ। ਇਹ ਪਤਾ ਨਹੀਂ ਕੀ ਪਾਣੀ, ਮੀਂਹ ਇੰਨਾ ਆ ਗਿਆ ਕਿ ਹੋਰ ਕੀ ਚੱਕਰ ਹੈ? ਨਹਿਰ ਦਾ ਪਾਣੀ ਕਿ ਨਹਿਰ ਟੁੱਟੀ ਹੈ? ਅੱਛਾ, ਨਹੀਂ ਤਾਂ ਬੰਨੀ ਕਿਉਂ ਨਹੀਂ ਹੈ?
ਤੇ ਹੁਣ ਸਰਕਾਰ ਨੇ ਬੰਨ੍ਹਣੀ, ਹੁਣ ਆਪਾਂ ਥੋੜ੍ਹੀ ਬੰਨ੍ਹਣੀ।
ਅੱਛਾ, ਅੱਛਾ। ਨਹੀਂ, ਤੁਸੀਂ ਜਾ ਕੇ ਪਹੁੰਚ ਕਰੋ ਵੀ ਇਹ ਨਹਿਰ ਦਾ ਸਾਡਾ ਡੋਬਾ ਹੋਈ ਜਾਂਦਾ ਹੈ। ਤੁਸੀਂ ਜਾ ਕੇ ਮਿਲੋ ਅਫਸਰ ਅਫਸਰਾਂ ਨੂੰ ਜਿਨ੍ਹਾਂ ਦੀ ਡਿਊਟੀ ਹੁੰਦੀ ਹੈ।
ਸਾਹਿਬ, ਪਿੱਛੇ ਮੋਘੇ ਬੰਦ ਨੇ।
ਅੱਛਾ ਜੀ।
ਉਹ ਕਿਸਾਨ ਜ਼ਿਮੀਂਦਾਰ ਮੋਘੇ ਛੱਡਣਗੇ ਤੇ ਪਾਣੀ ਪੂਰਾ ਵਧੀਆ ਆਵੇ।
ਨਹੀਂ, ਉਹ ਕਿਉਂ ਨਹੀਂ ਛੱਡਦੇ?
ਇਹ ਹੁਣ ਉਹਨਾਂ ਦੀ ਮੋਟਰਾਂ ਚੱਲੀ ਜਾਂਦੀਆਂ ਨੇ, ਬਿਜਲੀ ਬੰਦ ਹੋਵੇ ਤਾਂ ਆਪੇ ਚਲਾਉਣਗੇ।
ਅੱਛਾ, ਅੱਛਾ।
ਹਾਂ।
ਇਹ ਤਾਂ ਆਪਣਾ ਬੜਾ ਨੁਕਸਾਨ ਹੋ ਰਿਹਾ, ਵੇਖੋ ਕਿੰਨਾ ਆਪਣਾ ਡੋਬਾ ਹੀ ਡੋਬਾ ਹੋਇਆ ਪਿਆ।
ਇਹ ਤਾਂ ਬੇਲਦਾਰ ਨੇ ਨਾ ਜਿਹੜੇ ਮਾਈਨਰ ਤੇ।
ਅੱਛਾ ਜੀ।
ਉਹ ਮੋਘੇ ਛਡਾਉਣ ਜ਼ਿਮੀਂਦਾਰਾਂ ਤੋਂ।
ਨਹੀਂ, ਤੇ ਤੁਹਾਡੇ ਕੋਲ ਨੰਬਰ ਨੰਬਰ ਨਹੀਂ ਹੈਗੇ ਪਿੰਡ ਵਾਲਿਆਂ ਕੋਲ ਵੀ ਨੰਬਰ ਫੋਨ ਲਾ ਕੇ ਦੱਸੋ ਨਾ ਵੀ ਇਸ ਵੀ ਆਹ ਨੁਕਸਾਨ ਹੋ ਰਿਹਾ ਹੈ।
ਨਹੀਂ, ਨੰਬਰ ਨਹੀਂ।
ਅੱਛਾ।
ਹਾਂਜੀ।
ਕਿਉਂ ਪ੍ਰਧਾਨ ਜੀ, ਨਿੱਕੇ ਪ੍ਰਧਾਨ ਜੀ ਕਹਿੰਦੇ ਪਿੰਡ ਬੂਲੇ ਦੇ ਕਿਸਾਨ ਯੂਨੀਅਨ ਦੇ, ਕੋਈ ਦੱਸੋ ਵਿਚਾਰ, ਕੀ ਗੱਲ, ਕਿਉਂ ਇਹਦਾ ਨੁਕਸਾਨ ਹੋਈ ਹੈ? ਮੰਨ ਲਓ ਦੋ ਚਾਰ ਦਿਨ ਹੋਰ ਚੱਲ ਕੇ ਤਾਂ ਸਾਰਾ ਡੁੱਬ ਜਾਣਾ ਝੋਨਾ। ਅੱਗੇ ਤੁਹਾਡੇ ਪਿੰਡ ਇੱਕ ਘਰ ਨੇ ਦੋ ਤਿੰਨ ਲਾ ਵੀ ਲਿਆ।
ਅਸੀਂ ਤਾਂ ਜਿਵੇਂ ਕਹਿੰਦੇ ਨਾ, ਮਲਾਹ ਬੇੜੀ ਡੋਬ ਕੇ ਬੈਠਾ, ਅਸੀਂ ਉਸ ਤਰ੍ਹਾਂ ਝੋਨਾ ਡੋਬ ਕੇ ਬੈਠੇ
ਡੋਬ ਕੇ, ਨਾ ਇਹਨੂੰ ਖਾਦ ਪਾਉਣ ਜੋਗੇ ਨਾ ਕੁਛ ਹੈ।
ਜਦੋਂ ਸਰਕਾਰਾਂ ਧਿਆਨ ਕਰਨ ਨਾ, ਜ਼ਿਮੀਂਦਾਰ ਦਾ ਨੁਕਸਾਨ ਹੋਈ ਜਾਂਦਾ।
ਆ ਨਹੀਂ ਸਰ, ਇਹ ਕੋਈ ਕਿਸਾਨਾਂ ਦਾ ਫਰਜ਼ ਬਣਦਾ ਵੀ ਜਾ ਕੇ ਦੱਸਣ ਵੀ ਆਹ ਵੇਖੋ।
ਰਲ ਮਿਲ ਤੇ ਜਾਣ, ਹੁਣ ਇੱਕ ਬੰਦਾ ਤਾਂ ਕੁਝ ਕਰ ਨਹੀਂ
ਨਹੀਂ, ਇਹ ਕਿਹੜੀ ਨਹਿਰ ਦਾ ਪਾਣੀ, ਲਛਮਣ ਨਹਿਰ ਜਾਂ ਹੋਰ ਕੋਈ ਹੈ?
ਨਹੀਂ, ਮਾਈਨਰ ਦਾ।
ਅੱਛਾ, ਮਾਈਨਰ ਹੈ।
ਹਾਂਜੀ।
ਇਹ ਕਿੱਥੇ ਪੈ ਜਾਂਦਾ ਹੈ?
ਇਹ ਵਾਦੀਆਂ।
ਵਾਦੀਆਂ ਵਾਲਾ, ਅੱਗੇ ਚਾਂਦੀ ਵਾਲਾ ਆ ਕੇ ਮੁੱਕਦਾ ਵੀ ਹੈ।
ਹਾਂਜੀ।
ਜਿਹੜਾ ਸਾਸਾਂ ਕਰ ਰਹੇ ਹੁੰਦੇ ਕੋਲ। ਅੱਛਾ, ਉੱਥੋਂ ਪਾਣੀ ਆ ਰਿਹਾ ਵੀ ਯਾਨੀ ਕਿ ਨਹਿਰ ਟੁੱਟੀ ਨਹੀਂ?
ਹਾਂਜੀ, ਪਾਣੀ ਪਿੱਛੇ ਬੰਦ, ਮੋਘੇ ਬੰਦ ਨੇ।
ਵੀ ਨਹਿਰ ਦਾ ਨਹਿਰ ਦਾ ਪਾਣੀ ਸਾਰਾ ਅੱਗੇ ਹੀ ਤੁਹਾਡੇ ਖੇਤਾਂ 'ਚ ਆ ਰਿਹਾ ਹੈ।
ਹਾਂਜੀ, ਹਾਂਜੀ।
ਠੀਕ।
ਮੂੰਗੀਆਂ ਵਾਹਤੀਆਂ, ਝੋਨਾ ਡੁੱਬ ਗਿਆ।
ਵਾਹ ਜੀ, ਬਹੁਤ ਬੁਰਾ ਹਾਲ ਹੈ।
ਹਾਂਜੀ।
ਤੇ ਲਓ ਜੀ, ਜਿਹੜਾ ਇਹ video ਸੁਣ ਰਿਹਾ ਕਿ ਅਫਸਰ ਜਾਂ ਮੁਲਾਜ਼ਮ ਇਸ ਮਹਿਕਮੇ ਦਾ, ਤੇ ਇਹਨਾਂ ਦਾ ਹੱਲ ਕਰੋ ਜੀ। ਅੱਗੇ ਵੀ ਬੜੀ ਵਾਰ ਕਿਸਾਨਾਂ ਵਿਚਾਰੇ ਦੋ ਤਿੰਨ ਤਿੰਨ ਵਾਰੀ ਝੋਨਾ ਲਾ ਲਿਆ ਕਈਆਂ ਨੇ, ਤੇ ਨੰਬਰ ਨੰਬਰ ਤਾਂ ਹੈ ਨਹੀਂ ਇੱਥੇ ਕਿਸੇ ਕੋਲ। ਤੇ ਤੁਸੀਂ ਜਿਹਦੇ ਕੋਲ video ਪਹੁੰਚਦੀ ਏ, ਅੱਗੇ ਤੋਂ ਅੱਗੇ video ਭੇਜੋ ਨਾਲੇ, ਤੇ ਕਿਸੇ ਸ਼ਾਇਦ ਇਹਨਾਂ ਜ਼ਿਮੀਂਦਾਰ ਵਿਚਾਰਿਆਂ ਦਾ ਫਾਇਦਾ ਹੋ ਜਾਵੇ ਕੋਈ video ਸੁਣ ਕੇ, ਵੇਖ ਕੇ। ਤੇ ਬਾਕੀ ਆ ਤੁਹਾਡੀ ਮਰਜ਼ੀ ਏ, ਜੇ ਕਿਸੇ ਜ਼ਿਮੀਂਦਾਰ ਦਾ ਭਲਾ ਕਰਨਾ ਚਾਹੁੰਦੇ ਹੋ ਤੇ ਆ ਇੰਨੀ ਕੁ video ਸ਼ੇਅਰ ਕਰ ਦਿਓ ਵੀ ਸਰਕਾਰ ਕੋਲ ਜਾਂ ਉਹਨਾਂ ਮੁਲਾਜ਼ਮਾਂ ਕੋਲ ਪਹੁੰਚ ਜਾਵੇ।
ਤੇ ਬਾਕੀ ਠੀਕ ਹੈ ਜੀ। ਬਾਕੀ ਨੁਕਸਾਨ ਤਾਂ ਬਹੁਤ ਹੁੰਦਾ ਵੇ, ਤੇ ਕਦੋਂ ਝੋਨਾ ਹੋਵੇ, ਕਦੋਂ ਪਾਣੀ ਸੁੱਕੇ। ਨਾਲ ਪਾਣੀ ਹੋਰ ਆਈ ਜਾਂਦਾ ਉੱਤੋਂ ਨਾ, ਨਹਿਰ ਬੜੀ ਫੁੱਲ ਆ ਦੀ।
ਪਾਣੀ ਦਾ।
ਹਾਂ ਪ੍ਰਧਾਨ ਜੀ, ਹੋਰ ਤੁਹਾਡੇ ਕੋਈ ਵਿਚਾਰ?
ਬਸ ਠੀਕ ਹੈ ਜੀ, ਸਮੱਸਿਆ ਦਾ ਹੱਲ ਹੋਣਾ ਚਾਹੀਦਾ।
ਹੋਣਾ ਚਾਹੀਦਾ। ਨਹੀਂ, ਸਹੀ ਗੱਲ ਬਿਲਕੁਲ।
ਵਿਚਾਰੇ ਉਹਨਾਂ ਦਾ ਪਨੀਰੀਆਂ ਨੇ ਵਿੱਚ ਕਿਸੇ ਕੋਲ ਇਹ ਤੋਂ ਬਾਅਦ ਡੁੱਬ ਕੇ ਕੀ ਲਾਵਣ ਦੇ।
ਨਾ ਜੀ, ਨਾ ਨਾ, ਬਿਲਕੁਲ। ਕੀ ਲਾਵਣ ਗਿਆ ਆ, ਜੇ ਕਦੋਂ ਐਵੇਂ ਚੱਲੀ ਗਿਆ। ਔਰ ਬਾਰਿਸ਼ ਤੇ ਇੰਨੀ ਨਹੀਂ ਆਈ ਵੀ ਜਿਹਦੇ ਨਾਲ ਝੋਨਾ ਡੁੱਬ ਗਿਆ।
ਹਾਂਜੀ, barish ਤਾਂ ਨਾ ਹੀ ਨਹੀਂ ਹੈ।
ਆ ਦੁਬਾਰਾ ਫਿਰ ਤੁਹਾਨੂੰ ਵਿਖਾ ਦਿੰਦੇ ਹਾਂ ਜੀ। ਮੈਂ ਤਾਂ ਵੀਹ ਪੱਚੀ ਕਿੱਲੇ ਹੋਣਾ ਹੈ ਜੀ ਝੋਨਾ ਜਿਹੜਾ ਡੁੱਬਿਆ ਪਿਆ ਹੈ।
ਪੰਜਾਹ ਕਿੱਲਾ।
ਪੰਜਾਹ ਕਿੱਲਾ, ਵਾਹ ਜੀ। ਵੇਖੋ, ਸੁਣੋ ਜੀ, ਪੰਜਾਹ ਕਿੱਲਾ ਸਿਰਫ ਇੱਕ ਛੋਟੀ ਨਹਿਰ ਨੇ ਡੋਬਤਾ ਜੀ। ਚਲੋ barish ਤਾਂ ਆਈ ਠੀਕ ਹੈ, ਪਰ barish ਨਹੀਂ ਇੰਨੀ ਆਈ, ਸਿਰਫ ਨਹਿਰ ਕਰਕੇ ਇੰਨਾ ਨੁਕਸਾਨ ਹੋ ਰਿਹਾ ਹੈ। ਤੇ video ਫਿਰ ਬੇਨਤੀ ਕਰ, ਵੱਧ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸ਼ਾਇਦ ਸਰਕਾਰ ਦੇ ਕੋਲ ਪਹੁੰਚ ਜਾਵੇ ਤੇ ਇਹਨਾਂ ਕਿਸਾਨਾਂ ਦਾ ਹੱਲ ਹੋ ਸਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਰਾਮ ਜੀ।